ਮੇਰਾ ਤੇ ਇੱਕ ਹੀ ਪੁੱਤ ਸੀ, ਇੱਕ ਹੀ ਪੁੱਤ ਆ, ਇੱਕ ਹੀ ਪੁੱਤ।
ਵਿਦੇਸ਼ ਦੇ ਮੋਹ ਨੇ ਇੱਕ ਹੋਰ ਮਾਂ ਦੀ ਕੁੱਖ ਉਜਾੜ ਕੇ ਰੱਖ ਦਿੱਤੀ ਹੈ। ਬੁਢਾਪੇ ਦਾ ਸਹਾਰਾ ਬਣਨਾ ਸੀ ਨੌਜਵਾਨ ਪੁੱਤ ਨੇ, ਪਰ ਹੁਣ ਉਹ ਹਮੇਸ਼ਾ ਦੇ ਲਈ ਮਾਪਿਆਂ ਤੋਂ ਦੂਰ ਹੋ ਗਿਆ ਹੈ। ਸਾਈਪ੍ਰਸ ਦੇ ਵਿੱਚ ਭੇਜਿਆ ਸੀ ਪੜ੍ਹਾਈ ਦੇ ਲਈ, ਪਰ ਹੁਣ ਜਿਹੜੀ ਕੀ ਹੈ ਮਨਦੀਪ ਸਿੰਘ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਦੇ ਪਰਿਵਾਰ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। TarnTaran ਦਾ ਰਹਿਣ ਵਾਲਾ ਸੀ ਮਨਦੀਪ ਸਿੰਘ ਅਤੇ ਦੱਸਿਆ ਜਾ ਰਿਹਾ ਕਿ ਹਲੇ ਇੱਕ ਮਹੀਨਾ ਵੀ ਨਹੀਂ ਸੀ ਹੋਇਆ, 11 ਸਤੰਬਰ ਨੂੰ ਇੱਕ ਮਹੀਨਾ ਕੰਪਲੀਟ ਹੋਣਾ ਸੀ ਕਿ ਇਸੇ ਦੌਰਾਨ ਮਨਦੀਪ ਦੇ ਨਾਲ ਜੁੜੀ ਇੱਕ ਚੰਦਰੀ ਮੰਦਭਾਗੀ ਖਬਰ ਨੇ ਪਰਿਵਾਰ ਨੂੰ ਡੂੰਘੇ ਸਦਮੇ ਦੇ ਵੱਲ ਧਕੇਲ ਦਿੱਤਾ ਹੈ। ਮਨਦੀਪ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਉਹਨਾਂ ਜ਼ਿਕਰ ਕੀਤਾ ਹੈ ਕਿ ਪਿਛਲੀ 11 ਅਗਸਤ ਨੂੰ ਜਿਹੜਾ ਕਿ ਮਨਦੀਪ ਹੈਗਾ ਆ ਉਹ ਸਟੱਡੀ ਵੀਜ਼ਾ ਦੇ ਉੱਪਰ ਸਾਈਪ੍ਰਸ ਗਿਆ ਸੀ, ਜਿੱਥੇ ਕਿ ਉਸ ਦੀ ਮੰਦਭਾਗੀ ਜਿਹੜੀ ਕਿ ਖਬਰ ਹੈ ਪਰਿਵਾਰ ਨੂੰ ਮਿਲਦੀ ਹੈ ਕਿ ਉਹਨਾਂ ਦੇ ਬੇਟੇ ਨੇ ਫਾਹਾ ਲਾ ਲਿਆ ਹੈ। ਹਾਲਾਂਕਿ ਵਜ੍ਹਾ ਕੀ ਰਹੀ ਹੈ ਇਸ ਸੰਬੰਧੀ ਤਾਂ ਕੋਈ ਜਾਣਕਾਰੀ ਨਿਕਲ ਕੇ ਤਾਂ ਸਾਹਮਣੇ ਨਹੀਂ ਆਈ ਹੈ, ਪਰ ਜੋ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ ਤਾਂ ਪਰਿਵਾਰ ਨੇ ਜ਼ਿਕਰ ਕੀਤਾ ਹੈ ਕਿ ਜਲੰਧਰ ਦੇ ਇੱਕ ਏਜੰਟ ਦੇ ਰਾਹੀਂ ਉਹਨਾਂ ਨੇ ਆਪਣੇ ਪੁੱਤ ਨੂੰ ਸਟੱਡੀ ਵੀਜ਼ਾ ਤੇ ਸਾਈਪ੍ਰਸ ਭੇਜਿਆ ਸੀ ਅਤੇ ਫਿਰ ਏਜੰਟ ਨੇ ਕਿਹਾ ਕਿ ਆਈਲੈਟਸ ਦਾ ਟੈਸਟ ਦੁਬਾਰਾ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜਿਆ ਜਾਵੇਗਾ। ਇਹ ਗੱਲ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਗਏ ਮਨਦੀਪ ਦੇ ਦਿਲ ਦੇ ਉੱਪਰ ਲੱਗ ਜਾਂਦੀ ਹੈ ਅਤੇ ਉਹ ਸੋਚਣ ਲੱਗਾ ਕਿ ਮੈਂ ਤਾਂ ਪਹਿਲਾਂ ਹੀ ਕਰਜ਼ਾ ਚੁੱਕ ਕੇ ਮੇਰੇ ਮਾਪਿਆਂ ਨੇ ਬੜੀ ਮੁਸ਼ਕਲ ਦੇ ਨਾਲ ਮੈਨੂੰ ਪੜ੍ਹਾਈ ਦੇ ਲਈ ਇੱਥੇ ਵਿਦੇਸ਼ ਭੇਜਿਆ, ਜੇਕਰ ਮੈਨੂੰ ਇਸ ਤਰ੍ਹਾਂ ਦੇ ਨਾਲ ਵਾਪਸ ਭੇਜ ਦਿੱਤਾ ਜਾਵੇਗਾ ਤਾਂ ਫਿਰ ਅੱਗੇ ਕੀ ਬਣੇਗਾ। ਇਹੀ ਗੱਲ ਜਿਹੜੀ ਕਿ ਉਹਦੇ ਦਿਲ ਤੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਹੈ ਤੇ ਇਸੇ ਪਰੇਸ਼ਾਨੀ ਦੇ ਚਲਦਿਆਂ ਹੋ ਸਕਦਾ ਕਿ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਹੋਵੇ। ਪਰਿਵਾਰ ਦਾ ਇਹ ਵੀ ਕਹਿਣਾ ਕਿ ਹਲੇ ਸ਼ਨੀਵਾਰ ਨੂੰ ਤੇ ਪੁੱਤ ਦੇ ਨਾਲ ਗੱਲਬਾਤ ਹੋਈ ਸੀ, ਉਸ ਸਮੇਂ ਉਹ ਚੰਗਾ ਭਲਾ ਸੀਗਾ ਅਤੇ ਬਿਲਕੁਲ ਸਹੀ ਸਲਾਮਤ ਸੀ, ਪਰ ਅਚਾਨਕ ਜਿਹੜਾ ਕਿ ਉਸ ਦੇ ਮੌਤ ਦੀ ਮੰਦਭਾਗੀ ਖਬਰ ਆਈ ਤਾਂ ਪਰਿਵਾਰ ਨੂੰ ਵੱਡਾ ਝਟਕਾ ਲੱਗਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਮਨਦੀਪ ਦੇ ਯਾਰਾਂ ਦੋਸਤਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ। ਕਈਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਬਾਥਰੂਮ ਦੇ ਵਿੱਚ ਜਾ ਕੇ ਮਨਦੀਪ ਨੇ ਟੂਟੀ ਦੇ ਨਾਲ ਫਾਹਾ ਲੈ ਲਿਆ ਅਤੇ ਕਿਸੇ ਦਾ ਕਹਿਣਾ ਹੈ ਕਿ ਜਿਹੜੀ ਕਿ ਉਸ ਦੀ ਡੈੱਡ ਬੋਡੀ ਬੈੱਡ ਦੇ ਉੱਪਰ ਪਈ ਮਿਲੀ ਹੈ। ਪਰ ਪਰਿਵਾਰ ਹੁਣ ਵੱਡੇ ਜਿਹੜੇ ਕਿ ਸਦਮੇ ਦੇ ਵਿੱਚ ਹੈ। ਉਸ ਦੇ ਵੱਲੋਂ ਜਿਸ ਕਾਲਜ ਦੇ ਵਿੱਚ ਮਨਦੀਪ ਦੇ ਵੱਲੋਂ ਦਾਖਲਾ ਲਿਆ ਸੀ ਉਸ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਪਰਿਵਾਰ ਨੂੰ ਹਲੇ ਤੱਕ ਨਾ ਤਾਂ ਮਨਦੀਪ ਦੇ ਨਾਲ ਜੁੜੀ ਕੋਈ ਅਫੀਸ਼ੀਅਲ ਖਬਰ ਜਿਹੜੀ ਕਿ ਮਿਲ ਪਾਈ ਹੈ ਅਤੇ ਨਾ ਹੀ ਕੋਈ ਉਸ ਦੀ ਤਸਵੀਰ ਜੋ ਉਸਨੇ ਅਜਿਹਾ ਕਦਮ ਚੁੱਕਿਆ ਉਸ ਦੇ ਨਾਲ ਜੁੜੀ ਕੋਈ ਫੋਟੋ ਪਰਿਵਾਰ ਤੱਕ ਪਹੁੰਚੀ ਹੈ। ਮਾਂ ਹੁਣ ਇਸ ਵੇਲੇ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਰੋ ਰਹੀ ਹੈ, ਵਿਲਕ ਰਹੀ ਹੈ, ਵਿਲਾਪ ਕਰ ਰਹੀ ਹੈ ਕਿ ਮੈਨੂੰ ਮੇਰੇ ਪੁੱਤ ਦੀ ਆਖਰੀ ਤਸਵੀਰ ਹੀ ਦਿਖਾ ਦਿਓ, ਮੇਰੇ ਕਾਲਜੇ 'ਚ ਠੰਡ ਪਾ ਦਿਓ। ਕੀ ਕਹਿਣਾ ਮਾਂ ਦਾ, ਆਓ ਸੁਣਦੇ ਹਾਂ ਉਹ ਵੀ।
ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ। ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ, ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ। ਘਰ ਗਹਿਣੇ ਪਾ ਕੇ ਅਸੀਂ ਲਾਉਣ ਲਿਆ। ਆਂਦਾ, ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ, ਪੁੱਤ ਤੂੰ ਟੈਨਸ਼ਨ ਨਾ ਲਈ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ। ਇੱਕ ਮੇਰਾ ਪੁੱਤ ਐਤਵਾਰ ਦਾ ਨਹੀਂ ਲੱਭਦਾ, ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ, ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ।
ਸੋ ਦੱਸ ਦਈਏ ਕਿ ਮਨਦੀਪ ਦੇ ਪਿਤਾ ਆਟੋ ਚਾਲਕ ਨੇ ਅਤੇ ਆਟੋ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਉਹਨਾਂ ਦੇ ਵੱਲੋਂ ਪਾਈ ਪਾਈ ਜੋੜ ਕੇ ਆਪਣੇ ਪੁੱਤ ਨੂੰ ਪੜ੍ਹਾਇਆ ਗਿਆ ਅਤੇ ਫਿਰ ਉਸ ਨੂੰ ਵਿਦੇਸ਼ ਭੇਜਣ ਦਾ ਜਿਹੜਾ ਕੀ ਹੈਗਾ ਆ ਸੁਪਨਾ ਸਾਕਾਰ ਕੀਤਾ ਗਿਆ ਤੇ ਫਿਰ ਪਿਓ ਨੇ ਆਪਣਾ ਘਰ ਗਹਿਣੇ ਰੱਖ ਕੇ ਜਿਹੜਾ ਕਿ ਪੈਸਾ ਦਾ ਪ੍ਰਬੰਧ ਕੀਤਾ ਕਿ ਚੱਲ ਮਨਦੀਪ ਵਿਦੇਸ਼ ਦੇ ਵਿੱਚ ਪੜ੍ਹਾਈ ਕਰਕੇ ਚੰਗਾ ਭਵਿੱਖ ਬਣਾਵੇਗਾ, ਘਰ ਦੀ ਜਿਹੜੀ ਗਰੀਬੀ ਹੈ ਉਹ ਵੀ ਦੂਰ ਹੋ ਜਾਵੇਗੀ। ਪਰ ਹੁਣ ਜਦ ਪੁੱਤ ਹੀ ਨਹੀਂ ਰਿਹਾ ਤਾਂ ਸਾਰੇ ਜਿਹੜੇ ਕਿ ਸੁਪਨੇ ਨੇ ਮਾਪਿਆਂ ਦੇ ਉਹ ਚਕਨਾ ਚੂਰ ਹੋ ਚੁੱਕੇ ਨੇ।
11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੂੰ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ। ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ। ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ।
ਸੋ ਜਿਵੇਂ ਹੀ ਇਹ ਮੰਦਭਾਗੀ ਖਬਰ ਪਰਿਵਾਰ ਤੱਕ ਪਹੁੰਚਦੀ ਹੈ ਤਾਂ ਫਿਰ ਪਰਿਵਾਰ ਦੇ ਵਿੱਚ ਕਿਵੇਂ ਮਾਤਮ ਦਾ ਮਾਹੌਲ ਹੈ ਤੇ ਹੁਣ ਇਸ ਪੀੜਤ ਪਰਿਵਾਰ ਨੇ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਜਿਹੜੀ ਕਿ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਪੁੱਤ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ ਤਾਂ ਕਿ ਉਹ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇਖ ਸਕਣ। ਸੋ ਜਿਸ ਤਰ੍ਹਾਂ ਦੇ ਨਾਲ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਵਿਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਣਹੋਣੀ ਪੰਜਾਬ ਨਾਲ ਸੰਬੰਧਿਤ ਨੌਜਵਾਨ ਦੇ ਨਾਲ ਵਾਪਰੀ ਹੋਵੇ। ਅਜਿਹੇ ਅਨੇਕਾਂ ਹੀ ਮਾਮਲੇ ਨੇ ਜੋ ਵਿਦੇਸ਼ ਦੇ ਵਿੱਚ ਨੌਜਵਾਨ ਚੰਗੇ ਭਵਿੱਖ ਨੂੰ ਬਣਾਉਣ ਦੇ ਲਈ ਜਾਂਦੇ ਨੇ, ਪਰ ਉਹਨਾਂ ਦੇ ਜਿਹੜੇ ਕੀ ਹੈ ਨਾਲ ਜੁੜੀਆਂ ਖਬਰਾਂ ਜਦੋਂ ਅਜਿਹੀਆਂ ਪੰਜਾਬ ਦੇ ਵਿੱਚ ਰਹਿੰਦੇ ਮਾਪੇ ਤੱਕ ਪਹੁੰਚਦੀਆਂ ਨੇ ਤਾਂ ਕੀ ਹਾਲ ਹੁੰਦਾ ਹੈ, ਤਾਂ ਤੁਸੀਂ ਖੁਦ ਹੀ ਇਸ ਪਰਿਵਾਰ ਦਾ ਹਾਲ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.